ਕਿਉਂਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਟਾਵਰ ਲੱਗ ਰਿਹਾ, ਉਹ ਇੱਕ ਬਹੁਤ ਬਿਮਾਰੀਆਂ ਭੈੜੀਆਂ ਉਹਦੇ ਨਾਲ ਲੱਗ ਰਹੀਆਂ ਨੇ। ਸਾਡੇ ਬੱਚੇ 'ਤੇ ਵੀ ਅਸਰ ਪੈ ਰਿਹਾ, ਬਜ਼ੁਰਗਾਂ 'ਤੇ ਵੀ ਅਸਰ ਪੈ ਰਿਹਾ। ਇਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਕਮਿਸ਼ਨ ਨੂੰ ਬੁਲਾਇਆ। ਅਸੀਂ ਇਹਨਾਂ ਦਾ ਇੱਕ ਬਹੁਤ ਵੱਡਾ ਧੰਨਵਾਦ ਵੀ ਕਰਦੇ ਹਾਂ। ਜਦੋਂ ਇਹਨਾਂ ਨੇ ਟੋਆ ਪੱਟੇ, ਕਹਿੰਦੇ ਸੀਗੇ ਵੀ ਅਸੀਂ ਇਹਦੇ ਵਿੱਚ ਉਹ ਚਾਰ ਪਾਉਣਾ। ਉਸ ਤੋਂ ਬਾਅਦ ਇਹਨਾਂ ਨੇ ਰਾਤ ਨੂੰ ਟੈਂਗਰ ਲਿਆ ਕੇ ਇਹਨੂੰ ਪੂਰਾ ਫਿੱਟ ਕਰਿਆ ਰਾਤੋਂ ਰਾਤ। ਜਦੋਂ ਕਿ ਅਸੀਂ ਉੱਧਰ ਗਏ ਹਾਂ, ਡੀਸੀ ਸਾਹਿਬ ਦੇ ਗਏ ਹਾਂ, ਐਸਐਸਪੀ ਸਾਹਿਬ ਕੋਲ ਮਿਲੇ ਹਾਂ, ਤੇ ਇਹਨਾਂ ਨੇ ਸਾਡੇ ਤੇ ਦਬਾਅ ਕੀਤਾ। ਲੱਗਣ ਦੇ ਟਾਈਮ ਅਸੀਂ ਇੱਥੇ ਬੀਬੀਆਂ ਇਕੱਠੀਆਂ ਕਰੀਆਂ। ਇਹਨਾਂ ਨੇ ਇਕੱਠੀਆਂ ਕਰਨ ਸਾਰ ਪੁਲਿਸ ਦੇ ਦਬਾਅ ਦੇ ਨਾਲ ਸਾਨੂੰ ਅਮਰਗੜ੍ਹ ਸੱਦ ਲਿਆ। ਅਮਰਗੜ੍ਹ ਸੱਦਣ ਦੇ ਨਾਲ ਸਾਡੇ ਤੇ ਇੱਕ ਇਹਨਾਂ ਨੇ ਇਹੋ ਜਿਹਾ ਤਸ਼ੱਦਦ ਕੀਤਾ ਕਿ ਪੰਚਾਇਤ ਨੂੰ ਵੀ ਤੁਸੀਂ ਬਿਲਕੁਲ ਨਹੀਂ ਰੋਕ ਸਕਦੇ।
ਲੱਗ ਰਿਹਾ ਜਿਹੜਾ ਟਾਵਰ, ਉਹਦੀ ਜਿਹੜੀ ਰੇਂਜਸ ਨੇ ਉਹ ਬਹੁਤ ਖਤਰਨਾਕ ਹੁੰਦੀਆਂ ਨੇ ਤੇ ਇਸ ਨੂੰ ਇਹ ਤਾਂ ਨਹੀਂ ਲੱਗਣ ਦੇਣਗੇ ਤੇ ਕਮਿਸ਼ਨ ਵੀ ਇਹਦਾ ਸਖਤ ਨੋਟਿਸ ਲਊਗਾ। ਐਸਡੀਐਮ ਸਾਹਿਬ ਨਾਲ ਗੱਲ ਹੋਈ ਹੈ। ਅੱਜ ਸਾਡੇ ਸੀਐਮ ਸਾਹਿਬ ਅਮਰਗੜ੍ਹ ਹਲਕੇ 'ਚ ਆ ਰਹੇ ਨੇ, ਉਹਨਾਂ ਕਰਕੇ ਥੋੜਾ ਟਾਈਮ ਨਹੀਂ ਹੈਗਾ ਉਹਨਾਂ ਲਵੇ। ਉਹ ਮੈਨੂੰ ਇਸ ਚੀਜ਼ ਦੀਆਂ ਗਾਈਡਲਾਈਨਾਂ ਭੇਜਣਗੇ ਤੇ ਫਿਰ ਪੜ੍ਹ ਕੇ ਜੋ ਵੀ ਹੋਊਗਾ ਉਸ ਤਰ੍ਹਾਂ ਦੀ ਕਾਰਵਾਈ ਕਰਾਂਗੇ ਅਸੀਂ।
ਅਗਰ ਲੋਕਾਂ ਦੇ ਕਹਿਣ ਮੁਤਾਬਕ ਵੀ ਅਨਲੀਗਲੀ ਹੈ ਇਹ ਜਿਹੜਾ ਹੈਗਾ ਟਾਵਰ ਲੱਗ ਰਿਹਾ।
ਅਗਰ ਅਨਲੀਗਲੀ ਹੋਇਆ ਤਾਂ ਵੀ ਨੋਟਿਸ ਹੋਊਗਾ ਜੀ, ਸਖਤ ਨਾਲ, ਸਖਤੀ ਨਾਲ।
ਕਿ ਜਿਹੜਾ ਬੰਦਾ ਲਵਾ ਰਿਹਾ ਟਾਵਰ, ਉਹ ਤੇ ਕਾਰਵਾਈ ਹੋਊਗੀ?
ਬਿਲਕੁਲ ਹੋਊਗੀ, ਜਿੱਥੇ ਵੀ ਕੋਈ ਅਨਲੀਗਲੀ ਚੀਜ਼ ਹੋਊਗੀ ਉਹਦੇ ਤੇ ਸਭ ਤੇ ਕਾਰਵਾਈ ਹੋਊਗੀ।
ਬਾਈ, ਕੀ ਨਾਮ ਆਪਣਾ?
ਪ੍ਰਧਾਨ ਨੇਤਰ ਸਿੰਘ ਮੰਨਵੀ। ਅਸੀਂ ਬਹੁਤ ਇੱਕ ਉਪਰਾਲਾ ਵੱਡਾ ਕੀਤਾ, ਕਿਉਂਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਟਾਵਰ ਲੱਗ ਰਿਹਾ, ਉਹ ਇੱਕ ਬਹੁਤ ਬਿਮਾਰੀਆਂ ਭੈੜੀਆਂ ਉਹਦੇ ਨਾਲ ਲੱਗ ਰਹੀਆਂ ਨੇ। ਸਾਡੇ ਬੱਚੇ 'ਤੇ ਵੀ ਅਸਰ ਪੈ ਰਿਹਾ, ਬਜ਼ੁਰਗਾਂ 'ਤੇ ਵੀ ਅਸਰ ਪੈ ਰਿਹਾ। ਇਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਕਮਿਸ਼ਨ ਨੂੰ ਬੁਲਾਇਆ। ਅਸੀਂ ਇਹਨਾਂ ਦਾ ਇੱਕ ਬਹੁਤ ਵੱਡਾ ਧੰਨਵਾਦ ਵੀ ਕਰਦੇ ਹਾਂ। ਆਪਦੇ ਵੱਲੋਂ ਇੱਕ ਮਾਫੀ ਵੀ ਮੰਗਦੇ ਹਾਂ, ਕਿਉਂਕਿ ਅਸੀਂ ਜਿਹੜੀ ਇੱਥੇ ਸਫਾਈ ਨਹੀਂ ਕਰ ਸਕੇ, ਕਿਉਂਕਿ ਮੌਕੇ 'ਤੇ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਿੱਚ ਸਾਨੂੰ ਇੱਕ ਬਹੁਤ ਵੱਡੀ ਘਾਟ ਆਈ ਆ।
ਦੇਖਣ ਦੇ ਵਿੱਚ ਆਇਆ ਹੈਗਾ, ਮੈਂ ਤੁਹਾਡੀ ਗੱਲ ਕੱਟੂੰਗਾ, ਦੇਖਣ ਦੇ ਵਿੱਚ ਆਇਆ ਵੀ ਟਾਵਰ ਜਿਹੜਾ ਪ੍ਰੋਪਰ ਲੱਗ ਕੇ ਤਿਆਰ ਹੋ ਚੁੱਕਿਆ, ਸਿਰਫ ਕਮੀ ਕਨੈਕਸ਼ਨ ਦੀ ਆ। ਕੀ ਲੋਕਾਂ ਨੂੰ ਪਹਿਲਾਂ ਪਤਾ ਨਹੀਂ ਲੱਗਿਆ ਟਾਵਰ ਦਾ ਵੀ ਟਾਵਰ ਲੱਗ ਰਿਹਾ?
ਸਾਨੂੰ ਬਿਲਕੁਲ ਪਤਾ ਸੀਗਾ ਜੀ। ਜਦੋਂ ਇਹਨਾਂ ਨੇ ਟੋਆ ਪੱਟੇ, ਕਹਿੰਦੇ ਸੀਗੇ ਵੀ ਅਸੀਂ ਇਹਦੇ ਵਿੱਚ ਉਹ ਚਾਰ ਪਾਉਣਾ।
ਉਸ ਤੋਂ ਬਾਅਦ ਇਹਨਾਂ ਨੇ ਰਾਤ ਨੂੰ ਟੈਂਗਰ ਲਿਆ ਕੇ ਇਹਨੂੰ ਪੂਰਾ ਫਿੱਟ ਕਰਿਆ ਰਾਤੋਂ ਰਾਤ। ਜਦੋਂ ਕਿ ਅਸੀਂ ਉੱਧਰ ਗਏ ਹਾਂ, ਡੀਸੀ ਸਾਹਿਬ ਦੇ ਗਏ ਹਾਂ, ਐਸਐਸਪੀ ਸਾਹਿਬ ਕੋਲ ਮਿਲੇ ਹਾਂ, ਅਤੇ ਇਹਨਾਂ ਨੇ ਸਾਡੇ 'ਤੇ ਦਬਾਅ ਕੀਤਾ। ਲੱਗਣ ਦੇ ਟਾਈਮ ਅਸੀਂ ਇੱਥੇ ਬੀਬੀਆਂ ਇਕੱਠੀਆਂ ਕਰੀਆਂ। ਇਹਨਾਂ ਨੇ ਇਕੱਠੀਆਂ ਕਰਨ ਸਾਰ ਪੁਲਿਸ ਦੇ ਦਬਾਅ ਦੇ ਨਾਲ ਸਾਨੂੰ ਅਮਰਗੜ੍ਹ ਸੱਦ ਲਿਆ। ਅਮਰਗੜ੍ਹ ਸੱਦਣ ਦੇ ਨਾਲ ਸਾਡੇ 'ਤੇ ਇੱਕ ਇਹਨਾਂ ਨੇ ਇਹੋ ਜਿਹਾ ਤਸ਼ੱਦਦ ਕੀਤਾ ਵਿੱਚੇ ਪੰਚਾਇਤ ਨੂੰ ਵੀ ਤੁਸੀਂ ਬਿਲਕੁਲ ਨਹੀਂ ਰੋਕ ਸਕਦੇ। ਇਹਨਾਂ ਨੇ ਪ੍ਰਸ਼ਾਸਨ ਦੇ ਧੱਕੇ ਨਾਲ ਬਾਰ ਐਤਵਾਰ ਦਾ ਫਾਇਦਾ ਉਠਾਇਆ। ਬਾਰ ਐਤਵਾਰ ਵਿੱਚ ਇਹ ਪੂਰਾ ਖੜ੍ਹਾ ਕੀਤਾ ਇਹਨੇ 2 ਦਿਨ ਦੇ ਵਿੱਚ। ਉਸ ਤੋਂ ਬਾਅਦ ਸੋਮਵਾਰ ਦੇ ਵਿੱਚ ਇਹਨਾਂ ਨੇ ਜੀ ਵੀ ਅਸੀਂ ਰਾਤ ਨੂੰ 10 ਵਜੇ ਤੱਕ ਕਨੈਕਸ਼ਨ ਦੇਵਾਂਗੇ। ਇਹ ਇੱਥੇ ਬੈਠੇ ਰਹੇ ਨੇ ਜੀ ਰਾਤ ਤੱਕ। ਅਸੀਂ ਆਪਦਾ ਬੈਠ ਕੇ ਪਹਿਰਾ ਦਿੱਤਾ ਤਾਂ 20 ਜਣੇ ਦੇਖਿਆ ਵੀ ਹੁਣ ਇਹ ਜਾਂਦੇ ਨਹੀਂ, 10:30 ਵਜੇ ਇੱਥੋਂ ਘਰੋਂ ਕੱਢੇ ਨੇ। ਨਹੀਂ ਇਹ ਕਨੈਕਸ਼ਨ ਦੇਣ ਨੂੰ ਤੇ ਤਿਆਰ ਬੈਠੇ ਸੀਗੇ।
ਨਗਰ ਪੰਚਾਇਤ ਦਾ ਇਸ ਟਾਵਰ ਨੂੰ ਲੈ ਕੇ ਜਿਹੜਾ ਹੈਗਾ ਕੋਈ ਉਪਰਾਲਾ ਕੀਤਾ ਗਾ ਰੋਕਣ ਵਾਸਤੇ ਇੱਕ?
ਦੇਖੋ ਜੀ, ਨਗਰ ਪੰਚਾਇਤ ਦਾ ਐਡਾ ਕੋਈ ਉਪਰਾਲਾ ਨਹੀਂ, ਬਹੁਤ ਵੱਡਾ ਸੀਗਾ। ਉਹਦੇ ਮੌਕੇ 'ਤੇ ਇੱਥੇ ਆਈ ਆ ਜ਼ਰੂਰ, ਨਾਲ ਵੀ ਗਿਆ ਥਾਣੇ 'ਚ। ਜੇ ਐਡਾ ਬੜਾ ਉਪਰਾਲਾ ਹੁੰਦਾ ਤਾਂ ਪ੍ਰਸ਼ਾਸਨ ਵੀ ਸਾਨੂੰ ਤੰਗ ਨਹੀਂ ਸੀ ਕਰਦਾ। ਪ੍ਰਸ਼ਾਸਨ ਨੇ ਸਾਨੂੰ ਬਹੁਤ ਜ਼ਿਆਦਾ ਤੰਗ ਕੀਤਾ। ਤੰਗ ਕਰਕੇ ਇਹਨਾਂ ਨੇ 2 ਦਿਨ ਦੇ ਵਿੱਚ ਇਹ ਖੜ੍ਹਾ ਕੀਤਾ।
ਕੀ ਮੰਗ ਕਰੋਗੇ ਹੁਣ ਤੁਸੀਂ?
ਅਸੀਂ ਮੰਗ ਇਨਸਾਫ ਇਹੀ ਸਾਨੂੰ ਚਾਹੀਦਾ ਜੀ ਵੀ ਇਹ 'ਤੇ ਟਾਵਰ ਨਾ ਲੱਗਿਆ ਜਾਵੇ, ਕਿਉਂਕਿ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਉਹਨਾਂ ਅਸੀਂ ਬਚਾ ਸਕੀਏ, ਸਾਡੇ ਬਜ਼ੁਰਗਾਂ ਨੂੰ ਬਚਾ ਸਕੀਏ, ਸਾਡੇ ਬੱਚਿਆਂ ਨੂੰ। ਡੰਗਰ ਪਸ਼ੂ ਤਾਂ ਇਹਦੇ ਨਾਲ ਬਿਲਕੁਲ ਹੀ ਖਤਮ ਹੋ ਰਿਹਾ, ਕੋਈ ਪੰਛੀ ਨਹੀਂ ਬਚ ਰਿਹਾ। ਹੁਣ ਕਾਂ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ ਜੀ ਕਿਤੇ ਵੀ, ਇਹਦੀਆਂ ਕਿਰਨਾਂ ਇੰਨੀਆਂ ਤੇਜ਼ ਨੇ। ਅਸੀਂ ਮੰਗ ਇਹ ਕਰ ਰਹੇ ਹਾਂ ਵੀ ਇਹ ਇੱਥੋਂ ਪੱਟ ਕੇ ਬੇਸ਼ੱਕ ਕਿਤੇ 2 ਕਿਲੋਮੀਟਰ ਦੇ ਫਰਕ ਨਾਲ ਜਾਂ 3 ਕਿਲੋਮੀਟਰ ਨਾਲ ਲਾਇਆ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਅਗਰ ਨਹੀਂ ਪੱਟਿਆ ਜਾਂਦਾ ਟਾਵਰ, ਇਹ ਇੱਥੇ ਲਾਉਣ ਦੀ ਹਿੰਡ ਕੀਤੀ ਜਾਂਦੀ ਆ ਪ੍ਰਸ਼ਾਸਨ ਵੱਲੋਂ, ਜਿਹੜੀ ਅਗਲੀ ਕਾਰਵਾਈ ਆ ਫੇਰ ਕੀ ਹੋਊਗੀ?
ਅਸੀਂ ਬਿਲਕੁਲ ਨਹੀਂ ਲੱਗਣ ਦੇਵਾਂਗੇ ਜੀ ਇੱਥੇ, ਚਾਹੇ ਸਾਡਾ ਕੁਝ ਵੀ ਹੋ ਜਾਵੇ, ਬੈਠਾਂਗੇ, ਇੱਕ ਡਟੇ ਰਹਾਂਗੇ।
ਸਰ, ਅੱਜ ਮੰਨਵੀ ਪਿੰਡ ਦੇ ਵਿੱਚ ਪਹੁੰਚੇ ਹੋ, ਧਰਨਾ ਲੱਗਿਆ ਹੋਇਆ ਇੱਥੇ ਜਿਹੜਾ ਹੈਗਾ ਐਸਸੀ ਪਰਿਵਾਰਾਂ ਵੱਲੋਂ। ਕੀ ਜਿਹੜਾ ਹੈਗਾ ਮੁੱਖ ਕਾਰਨ ਇੱਥੇ ਧਰਨੇ ਦਾ ਔਰ ਤੁਹਾਡੀ ਸ਼ਮੂਲੀਅਤ ਦਾ ਕੀ ਕਾਰਨ?
ਦੇਖੋ ਜੀ, ਮੰਨਵੀ ਪਿੰਡ ਦੇ ਲੋਕਾਂ ਨੇ ਮੇਰੇ ਤੱਕ ਪਹੁੰਚ ਕੀਤੀ। ਮੇਰਾ ਨਾਮ ਗੁਲਜ਼ਾਰ ਸਿੰਘ ਬੋਬੀ ਹੈ, ਮੈਂਬਰ ਐਸਸੀ ਕਮਿਸ਼ਨ ਪੰਜਾਬ। ਮੇਰੇ ਤੱਕ ਪਹੁੰਚ ਕੀਤੀ ਸਾਡੇ ਪ੍ਰਧਾਨ ਜੀ ਨੇ ਤੇ ਕੁਛ ਮਤਲਬ ਮੇਰੇ ਵੱਲੋਂ ਥੋੜ੍ਹੀਆਂ ਜਿਹੀਆਂ ਕੁਛ ਗਤੀਵਿਧੀਆਂ ਚੰਡੀਗੜ੍ਹ 'ਚ ਸੀਗੀਆਂ, ਕੁਛ ਕਈ ਹੋਰ ਪ੍ਰੋਗਰਾਮ ਸੀਗੇ ਇਸ ਤਰ੍ਹਾਂ ਦੇ, ਤੇ ਉੱਥੇ ਜਾਣ ਕਰਕੇ ਮੈਂ 2 ਦਿਨ ਲੇਟ ਆਇਆ ਇੱਥੇ ਫਿਰ ਵੀ। ਤੇ ਜੋ ਸਾਡੇ ਲੋਕਾਂ ਨੂੰ ਕਠਿਨਾਈਆਂ ਆ ਰਹੀਆਂ ਨੇ, ਪੰਜਾਬ ਸਰਕਾਰ ਵੱਲੋਂ ਜੋ ਵੀ ਮੈਨੂੰ ਸਾਡੇ ਦਲਿਤ ਭਾਈਚਾਰੇ ਨੂੰ ਦੇ ਜਿੰਨੇ ਵੀ ਮਸਲੇ ਨੇ, ਜਿਸ ਤਰ੍ਹਾਂ ਦੇ ਵੀ ਨੇ, ਉਹਦੇ ਵਾਸਤੇ ਮੈਨੂੰ ਪੰਜਾਬ ਸਰਕਾਰ ਨੇ ਲਾਇਆ ਤੇ ਮੈਂ ਉਹਨਾਂ ਦੇ ਹੱਲ ਲਈ ਇੱਥੇ ਆਇਆ। ਇਹਨਾਂ ਨੇ ਮੈਨੂੰ ਬੁਲਾਇਆ ਤੇ ਮੈਂ ਆਇਆ, ਪਹੁੰਚਿਆ ਅੱਜ। ਤੇ ਜੋ ਵੀ ਇਹਨਾਂ ਦੇ ਪ੍ਰੋਬਲਮ ਸੀਗੇ, ਟਾਵਰ ਦੀ ਪ੍ਰੋਬਲਮ ਹੈ, ਤੁਹਾਡੇ ਸਾਹਮਣੇ ਟਾਵਰ ਲੱਗ ਰਿਹਾ ਜਿਹਦੇ ਇਹ ਦੱਸ ਰਹੇ ਨੇ ਕਿ ਕਾਫੀ ਪਰਮਿਸ਼ਨਾਂ ਵੀ ਨਹੀਂ ਹੈਗੀਆਂ ਇਹਨਾਂ ਕੋਲ, ਏਅਰਟੈਲ ਦਾ ਕੋਈ ਟਾਵਰ ਲੱਗ ਰਿਹਾ। ਤੇ ਉਸ ਚੀਜ਼ ਦਾ ਅਸੀਂ ਦੇਖਾਂਗੇ ਵੀ ਉਹਨਾਂ ਲਈ ਪਰਮਿਸ਼ਨ ਹੈ ਜਾਂ ਨਹੀਂ ਹੈ। ਇਹਦੇ ਬਾਰੇ ਇਹਨਾਂ ਤੋਂ, ਮਤਲਬ ਇੱਥੇ ਦੇ ਲੋਕਾਂ ਤੋਂ ਸੁਣਨ ਨੂੰ ਮਿਲਿਆ ਮੈਨੂੰ।
ਤੇ ਬਾਕੀ ਜੋ ਇਹਨਾਂ ਨੂੰ ਕਠਿਨਾਈਆਂ ਆਉਣਗੀਆਂ, ਲਾ ਕੇ ਟਾਵਰ ਲੱਗ ਰਿਹਾ ਜਿਹੜਾ ਟਾਵਰ, ਉਹਦੀ ਜਿਹੜੀ ਰੇਂਜਸ ਨੇ ਉਹ ਬਹੁਤ ਖਤਰਨਾਕ ਹੁੰਦੀਆਂ ਨੇ ਤੇ ਇਸ ਨੂੰ ਇਹ ਤਾਂ ਨਹੀਂ ਲੱਗਣ ਦੇਣਗੇ ਤੇ ਕਮਿਸ਼ਨ ਵੀ ਇਹਦਾ ਸਖਤ ਨੋਟਿਸ ਲਊਗਾ।
ਦੇਖਣ ਦੇ ਵਿੱਚ ਆਇਆ ਵੀ ਪਹਿਲਾਂ ਵੀ ਲੋਕਾਂ ਵੱਲੋਂ ਦੱਸਿਆ ਗਿਆ ਵੀ ਜਿਹੜੇ ਐਸਸੀ ਪਰਿਵਾਰਾਂ ਦੇ ਘਰਾਂ ਦੇ ਨਜ਼ਦੀਕ ਹੀ ਲਾਏ ਜਾਂਦੇ ਨੇ ਟਾਵਰ। ਕੀ ਕਾਰਨ ਹੈ ਗਰੀਬ ਲੋਕਾਂ ਦੇ ਘਰਾਂ ਦੇ ਉੱਪਰ ਹੀ ਕਿਉਂ ਦਬਾਅ ਪਾਇਆ ਜਾਂਦਾ ਇਹ ਟਾਵਰ ਲਗਾ ਕੇ ਜਿਹੜੇ ਹੈਗੇ ਨੇ?
ਦੇਖੋ ਜੀ, ਗਰੀਬ ਲੋਕ ਹੈ, ਹਰ ਕੋਈ ਇਹਨਾਂ ਤੇ ਅਸਰ ਪਾਉਂਦਾ ਹੈ, ਵੱਡੇ ਲੋਕ ਇਹਨਾਂ ਤੇ ਅਸਰ ਪਾਉਂਦੇ ਨੇ, ਪਰ ਫਿਰ ਵੀ ਇਹਦਾ ਸਖਤ ਨੋਟਿਸ ਲਿਆ ਜਾਊਗਾ।
ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਲੋਕਾਂ ਨੂੰ ਧਮਕੀ ਦਿੱਤੀ ਜਾਂਦੀਆਂ ਨੇ ਵੀ ਤੁਹਾਨੂੰ ਜਿਹੜਾ ਹੈਗਾ ਚੱਕ ਕੇ ਲੈ ਜਾਵਾਂਗੇ, ਪਰਚੇ ਕਰ ਦਾਂਗੇ ਤੁਹਾਡੇ ਉੱਪਰ।
ਦੇਖੋ, ਮੇਰੀ ਐਸਡੀਐਮ ਸਾਹਿਬ ਨਾਲ ਗੱਲ ਹੋਈ ਹੈ। ਅੱਜ ਸਾਡੇ ਸੀਐਮ ਸਾਹਿਬ ਅਮਰਗੜ੍ਹ ਹਲਕੇ 'ਚ ਆ ਰਹੇ ਨੇ, ਉਹਨਾਂ ਕਰਕੇ ਥੋੜਾ ਟਾਈਮ ਨਹੀਂ ਹੈਗਾ ਉਹਨਾਂ ਲਵੇ। ਉਹ ਮੈਨੂੰ ਇਸ ਚੀਜ਼ ਦੀਆਂ ਗਾਈਡਲਾਈਨਾਂ ਭੇਜਣਗੇ ਤੇ ਫਿਰ ਪੜ੍ਹ ਕੇ ਜੋ ਵੀ ਹੋਊਗਾ ਉਸ ਤਰ੍ਹਾਂ ਦੀ ਕਾਰਵਾਈ ਕਰਾਂਗੇ ਅਸੀਂ।
ਅਗਰ ਲੋਕਾਂ ਦੇ ਕਹਿਣ ਮੁਤਾਬਕ ਵੀ ਅਨਲੀਗਲੀ ਹੈ ਇਹ ਜਿਹੜਾ ਹੈਗਾ ਟਾਵਰ ਲੱਗ ਰਿਹਾ।
ਅਗਰ ਅਨਲੀਗਲੀ ਹੋਇਆ ਤਾਂ ਵੀ ਨੋਟਿਸ ਹੋਊਗਾ ਜੀ, ਸਖਤ ਨਾਲ ਹੋਊਗਾ, ਸਖਤੀ ਨਾਲ।
ਕਿ ਜਿਹੜਾ ਬੰਦਾ ਲਵਾ ਰਿਹਾ ਟਾਵਰ ਉਹ ਤੇ ਕਾਰਵਾਈ ਹੋਊਗੀ?
ਬਿਲਕੁਲ ਹੋਊਗੀ, ਜਿੱਥੇ ਵੀ ਕੋਈ ਅਨਲੀਗਲੀ ਚੀਜ਼ ਹੋਊਗੀ ਉਹਦੇ ਤੇ ਸਭ ਤੇ ਕਾਰਵਾਈ ਹੋਊਗੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੋਤੀ, ਪਿੰਡ ਕੁੱਪ ਕਲਾਂ ਜੀ। ਅੱਜ ਅਸੀਂ ਮੰਨਵੀ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਨੇਤਰ ਸਿੰਘ ਜੀ ਨੇ ਸਾਨੂੰ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਇੱਕ ਰਿਹਾਇਸ਼ੀ ਏਰੀਏ ਦੇ ਵਿੱਚ ਇੱਕ ਕੰਪਨੀ ਵੱਲੋਂ ਨਜਾਇਜ਼ ਟਾਵਰ ਲਗਾਇਆ ਜਾ ਰਿਹਾ। ਉਸ ਦੇ ਸੰਬੰਧ ਵਿੱਚ ਅੱਜ ਸਾਡੇ ਵੱਡੇ ਵੀਰ ਐਸਸੀ ਕਮਿਸ਼ਨਰ ਮੈਂਬਰ ਗੁਲਜ਼ਾਰ ਸਿੰਘ ਬੌਬੀ ਜੀ, ਅਸੀਂ ਇਹਨਾਂ ਤੱਕ ਪਹੁੰਚ ਕੀਤੀ। ਇਹਨਾਂ ਨੇ ਸਾਡੇ ਨਿੱਕੇ ਜਿਹੇ ਸੱਦੇ ਦੇ ਉੱਪਰ ਅੱਜ ਮੰਨਵੀ ਪਿੰਡ ਦੇ ਵਿੱਚ ਪਹੁੰਚੇ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਛੋਟੀ ਜਿਹੀ ਅਪੀਲ ਦੇ ਉੱਤੇ ਇੱਥੇ ਆ ਕੇ ਸਾਡੇ ਲੋਕਾਂ ਦੇ ਵਿੱਚ ਸਾਡੀ ਪ੍ਰੋਬਲਮ ਨੂੰ ਹੱਲ ਕਰਨ ਦਾ ਸਾਨੂੰ ਯਕੀਨ ਦਿਵਾਇਆ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।